ਪੰਜਾਬ ਸਰਕਾਰ ਵੱਲੋਂ ਨਸ਼ਾ ਦੇ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਾ ਦੇ ਵਿਰੁੱਧ ਤਹਿਤ ਜ਼ਿਲ੍ਹਾ ਪੁਲਿਸ ਫਤੇਗੜ ਸੈਕਟਰ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਅਤੇ 12 ਜਗ੍ਹਾ ਤੇ ਨਾਕੇ ਲਗਾਏ ਗਏ। ਇਸ ਦੌਰਾਨ 650 ਤੋਂ ਵੱਧ ਵਾਹਨ ਚੈੱਕ ਕੀਤੇ ਗਏ ਅਤੇ 273 ਵਾਹਨਾਂ ਦੇ ਚਾਲਾਨੇ ਕੱਟੇ ਗਏ। ਇਸ ਦੌਰਾਨ 18 ਵਾਹਨ ਜ਼ਬਤ ਵੀ ਕੀਤੇ ਗਏ। ਇਸ ਨਾਕਾਬੰਦੀ ਦੌਰਾਨ ਨਸ਼ੀਲੇ ਪਦਾਰਥ ਵੀ ਬਰਾਮਦ ਹੋਏ ਹਨ। ਇਸ ਸਬੰਧੀ ਅਗਲੀ ਪੜਤਾਲ ਜਾਰੀ ਹੈ। ਉਥੇ ਹੀ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ 34 ਰੂਪੇ ਮੋੜ ਵਿਖੇ ਪੂਰੀ ਰੋਲ ਲਗਾਏ ਗਏ ਨਾਕੇ ਆਦੀ ਚੈ ਕਰਦੇ ਆ ਸਾਰੀ ਜਾਣ ਕੇ ਸਾਂਝੀ ਕੀਤੀ ਹੈ ਉਹਨਾਂ ਨੇ ਕੀ ਕੁਝ ਕਹਿ ਤੁਸੀਂ ਆਪ ਹੀ ਦੇਖੋ ਤੇ ਸੁਣੋ ਅੱਜ ਅਸੀਂ ਫਤੇਗੜ ਸਾਹਿਬ ਦੇ ਵਿੱਚ ਸਪੈਸ਼ਲ ਨਾਕਾਬੰਦੀ ਪੂਰੇ ਜ਼ਿਲ੍ਹੇ ਦੇ ਵਿੱਚ ਕਰਾਈ ਹੈ ਤੇ ਜਿਹੜੀ ਹੈਗੀ ਆ ਦੁਪਹਿਰ 12 ਵਜੇ ਤੱਕ 12 ਵਜੇ ਤੋਂ ਨਾਕਾਬੰਦੀ ਪੂਰੇ ਜ਼ਿਲ੍ਹੇ ਦੇ ਵਿੱਚ ਲੱਗੀ ਹੋਈ ਹੈ ਜਿਹਦੇ ਵਿੱਚ ਫਤੇਗੜ ਸਾਹਿਬ ਜ਼ਿਲ੍ਹੇ ਦੇ ਵਿੱਚ ਟੋਟਲ 12 ਨਾਕੇ ਲਾਏ ਗਏ ਹਨ ਤੇ ਹੁਣ ਤੱਕ ਕਰੀਬ 650 ਵੀਕਲਸ ਜਿਹੜੇ ਹੈਗੇ ਆ ਸਾਡੀ ਟੀਮਸ ਵੱਲੋਂ ਚੈੱਕ ਕੀਤੇ ਜਾ ਚੁੱਕੇ ਹਨ ਜਨਾਤੋਂ ਹੁਣ ਤੱਕ 273 ਟ੍ਰੈਫਿਕ ਚਲਾਨ ਤੇ 18 ਜਿਹੜੇ ਵੀਹਿਕਲ ਸੀਗੇ ਜਿਨ੍ਹਾਂ ਕੋਲ ਕੋਈ ਕਾਗਜ਼ ਨਹੀਂ ਸੀ ਉਹਨਾਂ ਨੂੰ ਇੰਪਾਉਂਡ ਕੀਤਾ ਜਾ ਚੁੱਕਾ ਹੈ ਤੇ ਹੁਣ ਵੀ ਜਿਹੜੀ ਹੈਗੀ ਆ ਸਾਡੀ ਜਿਹੜੀ ਇਹ ਮੁਹਿੰਮ ਜਾਰੀ ਹੈ ਤੇ ਸਾਡੇ ਜਿਹੜੇ ਮੁਲਾਜ਼ਮਸ ਨੇ ਮੁਲਾਜ਼ਮ ਨੇ ਉਹ ਜਿਹੜੀ ਵਕਫਾ ਡਿਊਟੀਆਂ ਤੇ ਲੱਗੇ ਹੋਏ ਨੇ ਤੇ ਅੱਗੇ ਵੀ ਇਸ ਤਰੀਕੇ ਦੀ ਮੁਹਿੰਮ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਜਾਰੀ ਜਾਰੀ ਰਹੇਗੀ ਬਿਕਾਉਜ਼ ਜਿਹੜੇ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤ ਹੈਗੀ ਆ ਸਟਰੀਟ ਕਰਾਈਮ ਦੇ ਖਿਲਾਫ ਤੇ ਡਰੱਗਸ ਦੇ ਖਿਲਾਫ ਤੇ ਉਸ ਨੂੰ ਲੈ ਕੇ ਜਿਹੜੀ ਹੈਗੀ ਆ ਇਹ ਮੁਹਿੰਮ ਸਾਡੀ ਜਾਰੀ ਇੱਕ ਸਾਡੀ ਨਾਕਾਬੰਦੀ ਦੇ ਦੌਰਾਨ ਸਾਨੂੰ ਇੱਕ ਰਿਕਵਰੀ ਵੀ ਹੋਈ ਹੈ ਜਦੇ ਵਿੱਚ ਕੋਈ ਵਿਅਕਤੀ ਸੀ ਉਹ ਦੇਖੋ ਸਾਨੂੰ ਕੁਝ ਡਰੱਗਸ ਦੀ ਮਾਤਰਾ ਜਿਹੜੀ ਹੈਗੀ ਕੁਆਂਟੀਟੀ ਫਰਾਮਦ ਹੋਈ ਹੈ ਉਹ ਅੱਗੇ ਫਰਦਰ ਵੈਰੀਫਾਈ ਕਰਕੇ ਉਸ ਤੇ ਕਾਰਵਾਈ ਚੱਲ ਰਹੀ ਹੈ ਏਵਨ ਪੰਜਾਬੀ ਟੀਵੀ ਦੇ ਲਈ ਫਤੇਗੜ ਸਾਹਿਬ ਤੋਂ ਸਾਇਮਰ ਕਰਨ ਦੀ ਰਿਪੋਰਟ ਪੰਜਾਬ ਸਰਕਾਰ ਵੱਲੋਂ ਨਸ਼ਾ ਦੇ ਖਿਲਾਫ ਸ਼ੁਰੂ ਕੀਤੀ ਗਈ ਮਹਿੰਮ ਯੁੱਧ ਨਸ਼ਾ ਦੇ ਵਿਰੁੱਧ ਤਹਿਤ ਜ਼ਿਲ੍ਹਾ ਪੁਲਿਸ ਫਤੇਗੜ ਸਾਹਿਬ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਅਤੇ 12 ਜਗ੍ਹਾ ਤੇ ਨਾਕੇ ਲਗਾਏ ਗਏ ਇਸ ਦੌਰਾਨ 650 ਤੋਂ ਵੱਧ ਵਾਹਨ ਚੈੱਕ ਕੀਤੇ ਗਏ ਤੇ 273 ਵਾਹਨਾਂ ਦੇ ਚਾਣ ਵੀ ਕੱਟੇ ਗਏ। ਇਸ ਦੌਰਾਨ 18 ਵਾਹਨ ਜੱप्त ਵੀ ਕੀਤੇ ਗਏ। ਇਸ ਨਾਕਾਬੰਦੀ ਦੌਰਾਨ ਨਸ਼ੀਲੇ ਪਦਾਰਥ ਵੀ ਬਣਦ ਹੋਏ ਹਨ ਜਿਸ ਸਬੰਧੀ ਅਗਲੇਰੀ ਪੜਤਾਲ ਜਾਰੀ ਹੈ। ਉਥੇ ਹੀ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਜੋਤੀਸਰੂ ਕੋਲ ਮੋੜ ਵਿਖੇ ਪੂਰੀ ਤਰ੍ਹਾਂ ਲਗਾਏ ਗਏ ਨਾਕੇ ਦੀ ਚੈਕਿੰਗ ਉਪਰੰਤ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕੀ ਕੁਝ ਕਹਿ ਤੁਸੀਂ ਆਪ ਹੀ ਦੇਖੋ ਤੇ ਸੁਣੋ। ਅੱਜ ਅਸੀਂ ਫਤੇਗੜ ਸਾਹ ਦੇ ਵਿੱਚ ਸਪੈਸ਼ਲ ਨਾਕਾਬੰਦੀ ਪੂਰੇ ਜ਼ਿਲ੍ਹੇ ਦੇ ਵਿੱਚ ਕਰਾਈ ਹੈ। ਤੇ ਜਿਹੜੀ ਹੈਗੀ ਆ ਦੁਪਹਿਰ 12 ਵਜੇ ਤੱਕ 12 ਵਜੇ ਤੋਂ ਇਹ ਨਾਕਾਬੰਦੀ ਪੂਰੇ ਜ਼ਿਲ੍ਹੇ ਦੇ ਵਿੱਚ ਲੱਗੀ ਹੋਈ ਹੈ ਜਿਹਦੇ ਵਿੱਚ ਫਟੇਗੜ ਸਾਹਿਬ ਜ਼ਿਲ੍ਹੇ ਦੇ ਵਿੱਚ ਟੋਟਲ 12 ਨਾਕੇ ਲਾਏ ਗਏ ਆ ਤੇ ਹੁਣ ਤੱਕ ਕਰੀਬ 650 ਵੀਹਿਕਲਸ ਜਿਹੜੇ ਹੈਗੇ ਆ ਸਾਡੀ ਟੀਮਸ ਵੱਲੋਂ ਚੈੱਕ ਕੀਤੇ ਜਾ ਚੁੱਕੇ ਹਨ ਜਿਨ੍ਹਾਂ ਤੋਂ ਹੁਣ ਤੱਕ 273 ਟ੍ਰੈਫਿਕ ਚਲਾਨ ਤੇ 18 ਜਿਹੜੇ ਵੀਹਿਕਲ ਸੀਗੇ ਜਿਨ੍ਹਾਂ ਕੋਲ ਕੋਈ ਕਾਗਜ਼ ਨਹੀਂ ਸੀ ਉਹਨਾਂ ਨੂੰ ਇੰਪਾਉਂਡ ਕੀਤਾ ਜਾ ਚੁੱਕਾ ਹੈ ਤੇ ਹੁਣ ਵੀ ਜਿਹੜੀ ਹੈਗੀ ਆ ਸਾਡੀ ਜਿਹੜੀ ਇਹ ਮੁਹਿੰਮ ਜਾਰੀ ਹੈ ਤੇ ਸਾਡੇ ਜਿਹੜੇ ਮੁਲਾਜ਼ਮਸ ਨੇ ਫਲਾਜਮ ਨੇ ਉਹ ਜਿਹੜੀ ਵਕਫਾ ਗਲੂਟੀਆ ਤੇ ਲੱਗੇ ਹੋਏ ਨੇ ਤੇ ਅੱਗੇ ਵੀ ਇਸ ਤਰੀਕੇ ਦੀ ਮੁਹਿੰਮ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਜਾਰੀ ਜਾਰੀ ਰਹੇਗੀ ਬਿਕੋਜ਼ ਜਿਹੜੇ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤ ਹੈਗੀ ਆ ਸਟਰੀਟ ਕਰਾਈਮ ਦੇ ਖਿਲਾਫ ਤੇ ਡਰੱਗਸ ਦੇ ਖਿਲਾਫ ਤੇ ਉਸ ਨੂੰ ਲੈ ਕੇ ਜਿਹੜੀ ਹੈਗੀ ਆ ਇਹ ਮੁਹਿੰਮ ਸਾਡੀ ਜਾਰੀ ਹੈ ਇੱਕ ਸਾਡੀ ਨਾਕਾਬੰਦੀ ਦੇ ਦੌਰਾਨ ਸਾਨੂੰ ਇੱਕ ਰਿਕਵਰੀ ਵੀ ਹੋਈ ਹੈ ਜਦੇ ਵਿੱਚ ਕੋਈ ਵਿਅਕਤੀ ਸੀ ਉਹ ਦੇਖੋ ਸਾਨੂੰ ਕੁਝ ਡਰੱਗਸ ਦੀ ਮਾਤਰਾ ਜਿਹੜੀ ਹੈਗੀ ਆ ਕੁਆਂਟੀਟੀ ਫ੍ਰਾਮਲ ਹੋਈ ਆ ਉਹ ਅੱਗੇ ਫਰਦਰ ਵੈਰੀਫਾਈ ਕਰਕੇ ਉਸ ਤੇ ਕਾਰਵਾਈ ਚੱਲ ਰਹੀ ਹੈ ਇਹ ਹਨ ਪੰਜਾਬੀ ਟੀਵੀ ਦੇ ਲਈ ਫਤੇਗੜ ਸਾਹਿਬ ਤੋਂ ਸਾਇ ਮਰਕੰਦ ਦੀ ਰਿਪੋਰਟ